ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਲਾਈਵ ਕੀਤਾ, ਉਹਦੇ 'ਚ ਕੁਝ ਆਵਾਜ਼ ਦਾ ਇਸ਼ੂ ਸੀ, ਸੋ ਇਸ ਕਰਕੇ ਆਪਾਂ ਦੁਬਾਰਾ ਗੱਲਬਾਤ ਕਰ ਰਹੇ ਹਾਂ। ਗੱਲ ਆਏਂ ਆ ਵੀ ਬੜੀ ਸੁਹਿਰਦਤਾ ਨਾਲ, ਬੜੀ ਸੂਝ-ਬੂਝ ਨਾਲ ਇਸ ਗੱਲ ਨੂੰ ਵਿਚਾਰਨ ਵਾਲੀ ਗੱਲ ਆ। ਆਪਾਂ ਵਾਰ-ਵਾਰ ਜਿਸ ਇੱਕ ਏਜੰਡੇ ਦੇ ਸ਼ਿਕਾਰ ਹੋ ਜਾਂਦੇ ਹਾਂ ਜਾਂ ਸਾਨੂੰ ਡਰਾ ਦਿੱਤਾ ਜਾਂਦਾ ਉਸ ਏਜੰਡੇ ਦੇ ਰਾਹੀਂ, ਸੋ ਉਸ ਏਜੰਡੇ ਨੂੰ ਅੱਜ ਆਪਾਂ ਸੁਹਿਰਦਤਾ ਨਾਲ ਵਿਚਾਰੀਏ ਤੇ ਸਮਝੀਏ। ਇਹ ਦੇਖੋ ਵੀ ਕੱਲ੍ਹ ਜਾਂ 2 ਦਿਨ ਪਹਿਲਾਂ ਵੀ ਸਟੇਜ ਤੋਂ ਇਹ ਗੱਲ ਕੀਤੀ ਗਈ, ਅਸੀਂ ਮੋਰਚੇ 'ਚ ਆਂ, ਤੰਬੂ ਲਾਈ ਬੈਠੇ ਆਂ ਤੇ ਸਟੇਜ ਤੋਂ ਇਹ ਗੱਲ ਕੀਤੀ ਗਈ ਵੀ ਇਹਨੂੰ ਧਾਰਮਿਕ ਰੰਗਤ ਨਾ ਦਿੱਤੀ ਜਾਵੇ ਇਸ ਅੰਦੋਲਨ ਨੂੰ। ਤੇ ਸੁਹਿਰਦਤਾ ਨਾਲ ਜਦੋਂ ਇਸ ਗੱਲ ਨੂੰ ਵਿਚਾਰਦੇ ਆਂ ਤਾਂ ਉਹਦੇ 'ਚ ਇੱਕ ਗੱਲ ਆਪਾਂ ਕਰ ਲਈਏ ਵੀ ਦੁਨੀਆ ਦੇ ਕਿਸੇ ਵੀ ਵਿਦਵਾਨ ਨੂੰ, ਦੁਨੀਆ ਦੇ ਕਿਸੇ ਵਿਦਵਾਨ ਨੂੰ ਅਸੀਂ ਇੱਥੇ ਬੁਲਾ ਲਈਏ ਤੇ ਉਹਨੂੰ ਕਹੀਏ ਵੀ ਐਨਾਲਾਈਜ਼ ਕਰ ਇਹ ਸਾਰੀ ਸੰਗਤ ਨੂੰ, ਸਾਰੇ ਇਕੱਠ ਨੂੰ, ਵੀ ਇਹਨੂੰ ਧਾਰਮਿਕ ਰੰਗਤ ਕੋਈ ਦੇ ਸਕਦਾ ਜਾਂ ਇਹ ਬੰਦੇ ਹੈ ਹੀ ਧਰਮੀ? ਤਾਂ ਸਾਡੇ ਸਾਹਮਣੇ ਇਹ ਗੱਲ ਪ੍ਰਤੱਖ ਰੂਪ 'ਚ ਸਾਡੇ ਸਾਹਮਣੇ ਆ ਜਾਊਗੀ ਵੀ ਇਹ ਬੰਦੇ ਹੈ ਹੀ ਧਰਮੀ। ਜਿਹੜਾ ਧਰਮ ਆ ਨਾ, ਉਹ ਇਸ ਇਕੱਠ ਦਾ, ਇਸ ਖਿੱਤੇ ਦੇ ਲੋਕਾਂ ਦਾ ਵੇ ਆਫ ਲਾਈਫ ਆ। ਧਰਮ ਨੂੰ ਉਹਨਾਂ ਦੀ ਜ਼ਿੰਦਗੀ ਚੋਂ ਮਨਫੀ ਨਹੀਂ ਕੀਤਾ ਜਾ ਸਕਦਾ, ਕਦੇ ਵੀ ਨਹੀਂ ਕੀਤਾ ਜਾ ਸਕਦਾ। ਔਰ ਧਰਮ ਹੀ ਇਹਨਾਂ ਸਾਰੇ ਲੋਕਾਂ ਨੂੰ ਪੰਜਾਬ ਤੋਂ ਜਦੋਂ ਅਸੀਂ ਦਿੱਲੀ ਨੂੰ ਤੁਰੇ ਤਾਂ ਇੱਥੋਂ ਤੱਕ ਲੈ ਆਏ। ਅਸੀਂ ਦਿੱਲੀ ਘੇਰ ਕੇ ਬਹਿ ਗਏ 237 ਸਾਲਾਂ ਬਾਅਦ। ਸੋ ਇਸ ਕਰਕੇ ਧਰਮ ਨੂੰ ਜਾਂ ਅਸੀਂ ਕਹੀਏ ਵੀ ਮਨਫੀ ਕਰ ਦਈਏ, ਇਹ ਜਿਹੜਾ ਜਜ਼ਬਾ ਆਇਆ, ਇਹ ਗੁਰੂ ਨਾਨਕ ਸਾਹਿਬ ਲੈ ਕੇ ਆਏ ਆ ਇੱਥੇ ਸਾਨੂੰ। ਸਾਡਾ ਵੇ ਆਫ ਲਾਈਫ ਆ ਧਰਮ, ਤੇ ਧਰਮ ਸਾਨੂੰ ਆਪਸ 'ਚ ਜੋੜਦਾ, ਆਪਸ 'ਚ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ। ਤੁਸੀਂ ਦੇਖੋ ਵੀ ਇਸ ਮੋਰਚੇ ਦੀ ਬਿਊਟੀ ਇਹ ਆ, ਖੂਬਸੂਰਤੀ ਇਹ ਆ ਵੀ ਇੱਥੇ ਨਮਾਜ਼ ਵੀ ਅਦਾ ਕੀਤੀ ਜਾਂਦੀ ਆ, ਇੱਥੇ ਹਨੂਮਾਨ ਚਾਲੀਸਾ ਦਾ ਪਾਠ ਵੀ ਹੁੰਦਾ ਤੇ ਇੱਥੇ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦਾ ਨਿਤਨੇਮ ਵੀ ਹੁੰਦਾ। ਇੱਥੇ ਸਾਡੇ ਮੁਸਲਮਾਨ ਭਰਾ ਵੀ ਅਰਦਾਸ ਕਰਦੇ ਆ, ਸਾਡੇ ਹਿੰਦੂ ਭਰਾ ਵੀ ਅਰਦਾਸ ਕਰਦੇ ਆ ਤੇ ਸਾਡੇ ਸਿੱਖ ਭਰਾ ਵੀ ਅਰਦਾਸ ਕਰਦੇ ਆ। ਸੋ ਇਹ ਜਿਹੜੇ ਆਪਸੀ ਪਿਆਰ ਤੇ ਸਾਂਝੀਵਾਲਤਾ ਨਾ, ਇਹ ਤੁਹਾਨੂੰ ਇੱਥੇ ਮੋਰਚੇ 'ਚ ਦਿਖੂਗਾ। ਕੱਲ੍ਹ ਮੈਂ ਇੱਕ ਲਾਈਵ ਸੈਸ਼ਨ ਕੀਤਾ ਸੀ, ਸਾਡੇ ਮੁਸਲਮਾਨ ਭਰਾ ਜਿਹੜੇ ਉਹ ਨਮਾਜ਼ ਅਦਾ ਕਰ ਰਹੇ ਸੀ ਤੇ ਮੈਂ ਉਹ ਕਵਰ ਵੀ ਕੀਤੀ ਸੀ ਗੱਲ।
ਤੇ ਉਸ ਅਰਦਾਸ 'ਚ ਹਰ ਵਰਗ ਦਾ ਬੰਦਾ ਸ਼ਾਮਲ ਹੋਇਆ। ਅਗਲੀ ਗੱਲ, ਜਦੋਂ ਅਸੀਂ ਇੱਥੇ ਫਿਰ ਰਹੇ ਸੀ ਤਾਂ ਕੁਝ ਹਿੰਦੂ ਭਰਾਵਾਂ ਨੇ ਰੋਕ ਕੇ ਇਹ ਗੱਲ ਮੈਨੂੰ ਕਹੀ ਵੀ ਬਜਰੰਗ ਬਲੀ ਦਾ ਆਸ਼ੀਰਵਾਦ ਆ, ਅਸੀਂ ਜਿੱਤ ਕੇ ਜਾਵਾਂਗੇ। ਸੋ ਬਾਕਮਾਲ ਗੱਲਾਂ ਜਿਹੜੇ ਵਖਰੇਵੇਂ ਸਰਕਾਰਾਂ ਨੇ ਜਾਂ ਬਹੁਤ ਹੋਰ ਲੀਡਰਾਂ ਨੇ ਪੈਦਾ ਕੀਤੇ ਸੀ ਨਾ, ਉਹ ਵਖਰੇਵੇਂ ਮੈਲਟ ਹੋ ਚੁੱਕੇ ਆ। ਸੋ ਧਰਮ ਨੂੰ ਕਿਸੇ ਬੈਡ ਲਾਈਟ 'ਚ ਪੇਸ਼ ਨਾ ਕੀਤਾ ਜਾਵੇ। ਧਰਮ ਸਾਡਾ ਵੇ ਆਫ ਲਾਈਫ ਆ। ਇਨਫੈਕਟ ਜੇ ਐਜੀਟੇਸ਼ਨ ਜਾਂ ਅੰਦੋਲਨ ਜਾਂ ਇੱਕ ਰੈਵੋਲੂਸ਼ਨ ਇਸ ਖਿੱਤੇ 'ਚੋਂ ਉੱਠਣਾ, ਤਾਂ ਉਹ ਧਰਮ ਉਹਦੇ 'ਚ ਸੁਭਾਵਿਕ ਤੌਰ ਤੇ ਬਹੁਤ ਵੱਡੀ ਇੱਕ ਸਪੇਸ ਲਊਗਾ, ਕਿਉਂਕਿ ਸਾਡਾ ਇਤਿਹਾਸ ਆ, ਸਾਡੇ ਕੋਲੇ ਉਹ ਇਤਿਹਾਸ ਵੀ ਸਾਨੂੰ ਜਜ਼ਬਾ ਦਿੰਦਾ, ਸਾਨੂੰ ਸੇਧ ਦਿੰਦਾ, ਸਾਨੂੰ ਪ੍ਰੇਰਿਤ ਕਰਦਾ, ਤੇ ਧਰਮ ਸਾਨੂੰ ਤਾਕਤ ਦਿੰਦਾ ਜ਼ਬਰ ਤੇ ਜ਼ੁਲਮ ਨਾਲ ਲੜਨ ਦੀ। ਸੋ ਇਸੇ ਕਰਕੇ ਜੇ ਅਸੀਂ ਦਿੱਲੀ ਇੱਥੇ ਆ ਕੇ ਘੇਰੀ ਬੈਠੇ ਆ ਨਾ, ਪੰਜਾਬ ਤੋਂ ਆ ਗਏ ਤੇ ਆਹ ਬੈਰੀਕੇਟਿੰਗ ਟੱਪ ਕੇ ਜਿਹੜੇ ਅੱਥਰੂ ਗੈਸ ਦੇ ਗੋਲੇ ਵੀ ਚਲਾਏ, ਡਾਂਗਾਂ ਵੀ ਵਰ੍ਹਾਈਆਂ, ਸਾਡੇ ਤੇ ਇਹਨਾਂ ਨੇ ਪਾਣੀ ਵੀ ਛਿੜਕਿਆ, ਗੰਦਾ ਪਾਣੀ ਛਿੜਕਿਆ, ਫਿਰ ਵੀ ਅਸੀਂ ਦਿੱਲੀ ਘੇਰੀ ਬੈਠੇ ਆ ਨਾ। ਇਹ ਕਿਸੇ ਕਾਰਲ ਮਾਰਕਸ ਜਾਂ ਲੈਨਨ ਦੀ ਵਜ੍ਹਾ ਕਰਕੇ ਨਹੀਂ ਘੇਰੀ ਬੈਠੇ, ਇਹ ਗੁਰੂ ਨਾਨਕ ਸਾਹਿਬ ਕਰਕੇ ਘੇਰੀ ਬੈਠੇ ਆ। ਇਹ ਜਜ਼ਬਾ ਉਹਨਾਂ ਨੇ ਭਰਿਆ। ਸੋ ਇਸ ਕਰਕੇ ਕਾਮਰੇਡਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਇੱਕ ਗੱਲ ਕਹਿਣੀ ਚਾਹੂੰਗਾ ਵੀ ਤੁਸੀਂ ਵਾਰ-ਵਾਰ ਆ ਕੇ ਸਟੇਜਾਂ ਤੋਂ ਜੋ ਗੱਲ ਤੁਹਾਨੂੰ ਸਾਡੇ ਧਰਮਾਂ ਤੋਂ ਪ੍ਰੋਬਲਮ ਆ ਨਾ, ਇਹ ਗੱਲ ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਨੇ ਤੁਹਾਡਾ ਤੇ ਹਰਿਆਣੇ ਨੇ ਵੀ ਹੁਣ ਤੁਹਾਡਾ ਕਾਰਲ ਮਾਰਕਸ ਤੇ ਲੈਨਨ ਨਹੀਂ ਚੱਲਣ ਦੇਣਾ। ਇਹ ਗੱਲ ਸਮਝ ਲਓ। ਸਾਡੇ ਜਿਹੜੇ ਵੇ ਆਫ ਲਾਈਫ ਨੂੰ ਤੁਸੀਂ ਕਿਵੇਂ ਚੇਂਜ ਕਰ ਦੋਗੇ? ਲੋ ਮੇਰੇ ਤੇ 10 ਮਤੇ ਹੋਰ ਪਾ ਦਿਓ। ਤੁਸੀਂ ਪਹਿਲਾਂ ਤਾਂ ਮਤੇ ਵਾਰ-ਵਾਰ ਪਾਈ ਬੈਠੇ ਹੋ ਨਾ, ਇੱਕ ਵਾਰੀ ਕਹਿ ਕੇ ਨਹੀਂ ਸਰਦਾ ਸੀ, ਵਾਰ-ਵਾਰ ਇਹੀ ਗੱਲ ਕਹੀ ਗਈ ਔਰ ਮੈਂ ਕਿਹਾ ਸਿਰ ਮੱਥੇ, 10 ਮਤੇ ਹੋਰ ਪਾ ਦਿਓ, ਉਹ ਵੀ ਸਿਰ ਮੱਥੇ ਜਿਵੇਂ ਤੁਸੀਂ ਕਹੋਗੇ, ਪਰ ਉਦੋਂ ਤੱਕ ਹੀ ਜਦੋਂ ਤੱਕ ਤੁਸੀਂ ਹੱਕ ਤੇ ਸੱਚ ਤੇ ਪਹਿਰਾ ਦਿਓਗੇ, ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰੋਗੇ, ਸਾਡੇ ਹੱਕਾਂ ਖਾਤਰ ਲੜੋਗੇ। ਤੁਹਾਨੂੰ ਲੱਗਦਾ ਅਗਵਾਈ ਤੁਸੀਂ ਕਰ ਰਹੇ ਹੋ ਇਸ ਅੰਦੋਲਨ ਦੀ? ਨਹੀਂ, ਇਸ ਅੰਦੋਲਨ ਦੀ ਅਗਵਾਈ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ। ਸੋ ਅੱਜ ਜੇ ਲੋਕਾਂ ਨੇ ਤੁਹਾਨੂੰ ਮੂਹਰੇ ਲਾਇਆ ਨਾ, ਇੱਜ਼ਤ ਬਖਸ਼ੀ ਆ, ਤਾਂ ਉਸ ਇੱਜ਼ਤ ਨੂੰ ਮੇਰੇ ਖਿਆਲ 'ਚ ਸਿਜਦਾ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ। ਤੁਸੀਂ ਲੋਕਾਂ ਨੂੰ ਉਹਨਾਂ ਦੀ ਡਿਸਪਲਿਨ ਦਾ, ਜਿਵੇਂ ਪੀਸਫੁਲੀ ਇਹ ਸਾਰੀ ਐਜੀਟੇਸ਼ਨ ਨੂੰ ਲੋਕਾਂ ਨੇ ਰੱਖਿਆ, ਇੰਨਾ ਵੱਡਾ ਕਰਾਊਡ, ਇੰਨੀ ਵੱਡੀ ਮੋਬਿਲਾਈਜੇਸ਼ਨ, ਅਨਆਰਗੇਨਾਈਜ਼ਡ, ਕੋਈ ਇੱਥੇ ਤੁਹਾਨੂੰ ਲੱਗਦਾ ਲੀਡਰਸ਼ਿਪ ਦੀ ਵਜ੍ਹਾ ਨਾਲ ਬੈਠੇ ਆ ਇੱਥੇ? ਨਹੀਂ, ਲੋਕਾਂ ਦੀ ਆਪਦੀ ਜ਼ਿੰਮੇਵਾਰੀ ਆ, ਆਪਦੀ ਜ਼ਿੰਮੇਵਾਰੀ ਉਹ ਸਮਝ ਕੇ ਬੈਠੇ ਆ। ਜਿਵੇਂ ਪਹਿਰੇ ਲੱਗਦੇ ਆ, ਜਿਵੇਂ ਜਿੰਨੇ ਸਤਰਕ ਅਸੀਂ ਹੈਗੇ ਆ, ਜਿੰਨਾ ਇੱਕ ਦੂਜੇ ਨਾਲ ਪਿਆਰ ਦਿਖਾ ਰਹੇ ਆ, ਇਹ ਅਕਾਲ ਪੁਰਖ ਵਾਹਿਗੁਰੂ ਦੀ ਅਗਵਾਈ 'ਚ ਆ ਤੇ ਲੋਕਾਂ ਦੀ ਆਪਦੀ ਸਮਝਦਾਰੀ ਤੇ ਜ਼ਿੰਮੇਵਾਰੀ ਆ। ਸੋ ਲੋਕਾਂ ਨੂੰ ਸਿਜਦਾ ਕਰਨਾ ਬਣਦਾ, ਲੋਕਾਂ ਨੂੰ ਨਿੰਦੀਏ ਨਾ। ਇਹ ਲੋਕ ਹੀ ਤੁਹਾਡੀ ਤਾਕਤ ਆ, ਇਸ ਤਾਕਤ ਨੂੰ ਤੁਸੀਂ ਪਛਾਣੋ ਤੇ ਇਸ ਖਿੱਤੇ ਦੇ ਲੋਕਾਂ ਦਾ ਜਿਹੜਾ ਵੇ ਆਫ ਲਾਈਫ ਆ, ਉਹਦੇ 'ਚ ਧਰਮ ਬਹੁਤ ਵੱਡੀ ਜਗ੍ਹਾ ਰੱਖਦਾ। ਸੋ ਇਹਨੂੰ ਕਿਸੇ ਗਲਤ ਜਾਂ ਬੈਡ ਲਾਈਟ 'ਚ ਆਪਾਂ ਪੇਸ਼ ਨਾ ਕਰੀਏ। ਜੇ ਇਸੇ ਤਰ੍ਹਾਂ ਧਰਮ ਨੂੰ ਪੇਸ਼ ਕਰਕੇ ਤੁਸੀਂ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਹੋ, ਮੈਂ ਚਾਹੁੰਦਾ ਸੀ ਵੀ ਸਾਡੀ ਕੋਈ ਜਿਹੜੀ ਪੰਥਕ ਸ਼ਖਸੀਅਤ ਆ ਜਾਂ ਕੋਈ ਧਾਰਮਿਕ ਸ਼ਖਸੀਅਤ ਆ, ਜਿਨ੍ਹਾਂ ਨੂੰ ਧਰਮ ਬਾਰੇ ਬਹੁਤ ਗਿਆਨ ਆ, ਉਹਦੇ ਤੇ ਬੋਲਣ। ਮੈਂ ਇੱਕ ਦੋ ਦਿਨ ਵੇਟ ਵੀ ਕੀਤੀ, ਪਰ ਕਿਸੇ ਨੇ ਨਹੀਂ ਇਸ ਬਾਰੇ ਆਵਾਜ਼ ਬੁਲੰਦ ਕੀਤੀ, ਤਾਂ ਮੈਨੂੰ ਲੱਗਿਆ ਵੀ ਆਪਾਂ ਨੂੰ ਇਹ ਗੱਲ ਬੜੀ ਸੁਹਿਰਦਤਾ ਨਾਲ ਵਿਚਾਰਨੀ ਚਾਹੀਦੀ ਹੈ ਤੇ ਪੇਸ਼ ਕੀਤੀ ਜਾਣੀ ਚਾਹੀਦੀ ਹੈ। ਐਨੀਵੇਜ਼, ਆਪਾਂ ਅੱਜ ਇਕੱਠੇ ਆ ਤੇ ਇਕੱਠੇ ਆ ਤੇ ਉਹ ਇਕੱਠ 'ਚ ਜਿਹੜੇ ਕੁਝ ਵਖਰੇਵੇਂ ਸੀ, ਜਿਹੜੇ ਕਨਫਲਿਕਟ ਸੀ, ਜਿਹੜੇ ਆਪਸ 'ਚ ਮਨ ਮੁਟਾਵ ਸੀ, ਉਹ ਮੈਲਟ ਹੋ ਚੁੱਕੇ ਆ। ਤੁਸੀਂ ਇੱਥੇ ਸਟੇਜਾਂ ਤੋਂ ਜਾਂ ਉੱਥੋਂ ਖੜ ਕੇ ਮੁੜ ਜਾਂਦੇ ਹੋ, ਤੁਸੀਂ ਆ ਕੇ ਲੋਕਾਂ 'ਚ ਪਿਆਰ ਤਾਂ ਦੇਖੋ, ਲੋਕਾਂ 'ਚ ਜਜ਼ਬਾ ਤਾਂ ਦੇਖੋ, ਬਾਕਮਾਲ ਆ, ਕਿਸੇ ਵੱਖਰੇ ਲੈਵਲ ਤੇ ਗੱਲ ਚਲੀ ਗਈ ਆ ਜਿਹਨੂੰ ਕਲਪਿਆ ਨਹੀਂ ਜਾ ਸਕਦਾ ਸੀ। ਸੋ ਪਹਿਲਾਂ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਸੀ ਤਾਂ ਪੰਜਾਬ ਨੂੰ ਬਿਨਾਂ ਖੇਤੀ ਤੋਂ ਤੇ ਸਿੱਖੀ ਤੋਂ ਨਹੀਂ ਕਲਪਿਆ ਜਾ ਸਕਦਾ। ਹੁਣ ਇਸ ਐਜੀਟੇਸ਼ਨ ਨੂੰ ਬਿਨਾਂ ਕਿਸਾਨੀ ਤੋਂ ਤੇ ਧਰਮ ਦੇ ਜਜ਼ਬੇ ਤੋਂ ਨਹੀਂ ਕਲਪਿਆ ਜਾ ਸਕਦਾ। ਔਰ ਜਿਵੇਂ ਮੈਂ ਕਿਹਾ, ਧਰਮ ਤਾਂ ਸਾਨੂੰ ਜੋੜਦਾ, ਧਰਮ ਸਾਨੂੰ ਆਪਸੀ ਪਿਆਰ ਵਧਾਉਂਦਾ, ਧਰਮ ਤਾਂ ਸਾਨੂੰ ਤਾਕਤ ਦਿੰਦਾ ਜ਼ੁਲਮ ਦੇ ਖਿਲਾਫ ਲੜਨ ਦੀ। ਸੋ ਇਹਨੂੰ ਕਿਸੇ ਗਲਤ ਢੰਗ ਨਾਲ ਜਾਂ ਇੱਕ ਬੈਡ ਲਾਈਟ 'ਚ ਪੇਸ਼ ਨਾ ਕੀਤਾ ਜਾਵੇ। ਇੰਨੀਆਂ ਕੁ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀ। ਬਾਕੀ ਜਿਉਂਦੇ ਵਸਦੇ ਰਹੋ ਤੁਸੀਂ, ਟਾਈਮ ਟੂ ਟਾਈਮ ਆਪਾਂ ਗੱਲਾਂ ਕਰਦੇ ਰਹਾਂਗੇ। ਇੱਕ ਗੱਲ ਜਿਹੜੀ ਬਹੁਤ ਜ਼ਰੂਰੀ ਆ ਵੀ ਜਿਹੜੇ ਥਾਂ ਤੇ ਅਸੀਂ ਖੜੇ ਆ, ਉਹ ਸਾਡੇ ਲਈ ਬੜੀ ਜ਼ਿੰਮੇਵਾਰੀ ਸਾਡੇ ਹੋਰ ਵੱਧ ਗਈ ਆ। ਅਸੀਂ ਸਹਿਜ ਵੀ ਬਣਾਏ ਰੱਖਣਾ ਆਪਦੇ ਅੰਦਰ, ਠਰਮਾ ਵੀ ਰੱਖਣਾ, ਤੇ ਇਹ ਨਾ ਹੋਵੇ ਵੀ ਅਸੀਂ ਸਰਕਾਰ ਨੂੰ ਕੋਈ, ਉਹ ਤਾਂ ਚਾਹੁੰਦੇ ਆ ਵੀ ਆਪਾਂ ਕੋਈ ਨਾ ਕੋਈ ਗਲਤੀ ਕਰੀਏ ਤੇ ਉਹਨਾਂ ਨੂੰ ਕੋਈ ਨਾ ਕੋਈ ਆਪਾਂ ਬਹਾਨਾ ਉਹਨਾਂ ਨੂੰ ਮਿਲ ਜੇ ਤਾਂ ਕਿ ਉਸ ਗਲਤੀ ਨੂੰ ਉਹ ਆਊਟ ਆਫ ਪ੍ਰਪੋਰਸ਼ਨ ਜਾਂ ਇੱਕ ਆਪਦੇ ਏਜੰਡੇ ਅਧੀਨ ਕਿਸੇ ਹੋਰ ਢੰਗ ਨਾਲ ਪੇਸ਼ ਕਰਨ ਤੇ ਸਾਡੇ ਤੇ ਕੋਈ ਐਕਸ਼ਨ ਕਰਨ। ਸੋ ਇਸ ਗੱਲ ਦਾ ਖਿਆਲ ਖਾਸ ਤੌਰ ਤੇ ਰੱਖਿਆ ਜਾਊਗਾ ਤੇ ਜਿਹੜੀ ਲੀਡਰਸ਼ਿਪ ਆ, ਉਹਨਾਂ ਨੂੰ ਮੈਂ ਬੇਨਤੀ ਤੇ ਅਰਜ਼ ਕਰਦਾ, ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਅਸੀਂ ਆਪਦੇ ਲੋਕਾਂ ਦਾ ਨੁਕਸਾਨ ਨਹੀਂ ਕਰਾਉਣਾ, ਅਸੀਂ ਜਿੱਤ ਕੇ ਵੀ ਜਾਣਾ। ਸੋ ਬੜੀ ਜ਼ਿੰਮੇਵਾਰੀ ਆ ਤੁਹਾਡੇ ਮੋਢਿਆਂ ਤੇ। ਤੁਸੀਂ ਸਾਡੇ ਲੋਕਾਂ ਨੂੰ ਸਰਾਹੋ, ਉਹਨਾਂ ਦੀ ਜਿਹੜਾ ਸੈਂਸ ਆਫ ਰਿਸਪੌਂਸਿਬਿਲਿਟੀ ਆ, ਜ਼ਿੰਮੇਵਾਰੀ ਦਾ ਅਹਿਸਾਸ ਆ ਜਿਹੜਾ ਉਹਨਾਂ 'ਚ, ਉਹਨੂੰ ਸਰਾਹੋ। ਤੇ ਬਾਕਮਾਲ ਲੋਕਾਂ ਦਾ ਬਿਹੇਵੀਅਰ ਆ, ਲੋਕਾਂ ਨੇ ਜੋ ਇੱਥੇ ਆ ਕੇ ਮਾਹੌਲ ਸਿਰਜਿਆ। ਤੁਸੀਂ ਦੇਖੋ, ਇਨਹਿਊਮਨ ਕੰਡੀਸ਼ਨਸ 'ਚ ਰਹਿਣਾ, ਹਿਊਮਨ ਰਾਈਟਸ ਦੀ ਵਾਇਓਲੇਸ਼ਨ ਕਰ ਰਹੇ ਆ, ਪਰ ਸਾਡੇ ਲੋਕ ਕਿੰਨੇ ਸਤਰਕ ਆ, ਕਿੰਨੇ ਜ਼ਿੰਮੇਵਾਰ ਆ, ਤੇ ਸਿਜਦਾ ਕਰਦੇ ਆ ਉਹਨਾਂ ਦੇ ਇਸ ਜਜ਼ਬੇ ਨੂੰ। ਜਿਵੇਂ ਮੈਂ ਕਿਹਾ, ਇਹ ਜਜ਼ਬਾ ਸਾਨੂੰ ਗੁਰੂ ਨਾਨਕ ਸਾਹਿਬ ਤੋਂ ਹੀ ਮਿਲਦਾ, ਇਹ ਜਜ਼ਬਾ ਉਸੇ ਧਰਮ ਤੋਂ ਹੀ ਮਿਲਦਾ। ਜਿਉਂਦੇ ਵਸਦੇ ਰਹੋ, ਬਹੁਤ ਸਾਰਾ ਪਿਆਰ ਤੇ ਸਤਿਕਾਰ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਲਾਈਵ ਕੀਤਾ, ਉਹਦੇ 'ਚ ਕੁਝ ਆਵਾਜ਼ ਦਾ ਇਸ਼ੂ ਸੀ, ਸੋ ਇਸ ਕਰਕੇ ਆਪਾਂ ਦੁਬਾਰਾ ਗੱਲਬਾਤ ਕਰ ਰਹੇ ਹਾਂ। ਗੱਲ ਐਂ ਆ ਵੀ ਬੜੀ ਸੁਹਿਰਦਤਾ ਨਾਲ, ਬੜੀ ਸੂਝ-ਬੂਝ ਨਾਲ ਇਸ ਗੱਲ ਨੂੰ ਵਿਚਾਰਨ ਵਾਲੀ ਗੱਲ ਆ। ਆਪਾਂ ਵਾਰ-ਵਾਰ ਜਿਸ ਇੱਕ ਏਜੰਡੇ ਦੇ ਸ਼ਿਕਾਰ ਹੋ ਜਾਂਦੇ ਹਾਂ ਜਾਂ ਸਾਨੂੰ ਡਰਾ ਦਿੱਤਾ ਜਾਂਦਾ ਉਸ ਏਜੰਡੇ ਦੇ ਰਾਹੀਂ, ਸੋ ਉਸ ਏਜੰਡੇ ਨੂੰ ਅੱਜ ਆਪਾਂ ਸੁਹਿਰਦਤਾ ਨਾਲ ਵਿਚਾਰੀਏ ਤੇ ਸਮਝੀਏ। ਇਹ ਦੇਖੋ ਵੀ ਕੱਲ੍ਹ ਜਾਂ 2 ਦਿਨ ਪਹਿਲਾਂ ਵੀ ਸਟੇਜ ਤੋਂ ਇਹ ਗੱਲ ਕੀਤੀ ਗਈ, ਅਸੀਂ ਮੋਰਚੇ 'ਚ ਆਂ, ਤੰਬੂ ਲਾਈ ਬੈਠੇ ਆਂ ਤੇ ਸਟੇਜ ਤੋਂ ਇਹ ਗੱਲ ਕੀਤੀ ਗਈ ਵੀ ਇਹਨੂੰ ਧਾਰਮਿਕ ਰੰਗਤ ਨਾ ਦਿੱਤੀ ਜਾਵੇ ਇਸ ਅੰਦੋਲਨ ਨੂੰ। ਤੇ ਸੁਹਿਰਦਤਾ ਨਾਲ ਜਦੋਂ ਇਸ ਗੱਲ ਨੂੰ ਵਿਚਾਰਦੇ ਆਂ ਤਾਂ ਉਹਦੇ 'ਚ ਇੱਕ ਗੱਲ ਆਪਾਂ ਕਰ ਲਈਏ ਵੀ ਦੁਨੀਆ ਦੇ ਕਿਸੇ ਵੀ ਵਿਦਵਾਨ ਨੂੰ, ਦੁਨੀਆ ਦੇ ਕਿਸੇ ਵਿਦਵਾਨ ਨੂੰ ਅਸੀਂ ਇੱਥੇ ਬੁਲਾ ਲਈਏ ਤੇ ਉਹਨੂੰ ਕਹੀਏ ਵੀ ਐਨਾਲਾਈਜ਼ ਕਰ ਇਹ ਸਾਰੀ ਸੰਗਤ ਨੂੰ, ਸਾਰੇ ਇਕੱਠ ਨੂੰ, ਵੀ ਇਹਨੂੰ ਧਾਰਮਿਕ ਰੰਗਤ ਕੋਈ ਦੇ ਸਕਦਾ ਜਾਂ ਇਹ ਬੰਦੇ ਹੈ ਹੀ ਧਰਮੀ? ਤਾਂ ਸਾਡੇ ਸਾਹਮਣੇ ਇਹ ਗੱਲ ਪ੍ਰਤੱਖ ਰੂਪ 'ਚ ਸਾਡੇ ਸਾਹਮਣੇ ਆ ਜਾਊਗੀ ਵੀ ਇਹ ਬੰਦੇ ਹੈ ਹੀ ਧਰਮੀ। ਜਿਹੜਾ ਧਰਮ ਆ ਨਾ, ਉਹ ਇਸ ਇਕੱਠ ਦਾ, ਇਸ ਖਿੱਤੇ ਦੇ ਲੋਕਾਂ ਦਾ ਵੇ ਆਫ ਲਾਈਫ ਆ। ਧਰਮ ਨੂੰ ਉਹਨਾਂ ਦੀ ਜ਼ਿੰਦਗੀ ਚੋਂ ਮਨਫੀ ਨਹੀਂ ਕੀਤਾ ਜਾ ਸਕਦਾ, ਕਦੇ ਵੀ ਨਹੀਂ ਕੀਤਾ ਜਾ ਸਕਦਾ। ਔਰ ਧਰਮ ਹੀ ਇਹਨਾਂ ਸਾਰੇ ਲੋਕਾਂ ਨੂੰ ਪੰਜਾਬ ਤੋਂ ਜਦੋਂ ਅਸੀਂ ਦਿੱਲੀ ਨੂੰ ਤੁਰੇ ਤਾਂ ਇੱਥੋਂ ਤੱਕ ਲੈ ਆਏ ਆ। ਅਸੀਂ ਦਿੱਲੀ ਘੇਰ ਕੇ ਬਹਿ ਗਏ 237 ਸਾਲਾਂ ਬਾਅਦ। ਸੋ ਇਸ ਕਰਕੇ ਧਰਮ ਨੂੰ ਜਾਂ ਅਸੀਂ ਕਹੀਏ ਵੀ ਮਨਫੀ ਕਰ ਦਈਏ, ਇਹ ਜਿਹੜਾ ਜਜ਼ਬਾ ਆਇਆ, ਇਹ ਗੁਰੂ ਨਾਨਕ ਸਾਹਿਬ ਲੈ ਕੇ ਆਏ ਆ ਇੱਥੇ ਸਾਨੂੰ। ਸਾਡਾ ਵੇ ਆਫ ਲਾਈਫ ਆ ਧਰਮ, ਤੇ ਧਰਮ ਸਾਨੂੰ ਆਪਸ 'ਚ ਜੋੜਦਾ, ਆਪਸ 'ਚ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ। ਤੁਸੀਂ ਦੇਖੋ ਵੀ ਇਸ ਮੋਰਚੇ ਦੀ ਬਿਊਟੀ ਇਹ ਆ, ਖੂਬਸੂਰਤੀ ਇਹ ਆ ਵੀ ਇੱਥੇ ਨਮਾਜ਼ ਵੀ ਅਦਾ ਕੀਤੀ ਜਾਂਦੀ ਆ, ਇੱਥੇ ਹਨੂਮਾਨ ਚਾਲੀਸਾ ਦਾ ਪਾਠ ਵੀ ਹੁੰਦਾ ਤੇ ਇੱਥੇ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦਾ ਨਿਤਨੇਮ ਵੀ ਹੁੰਦਾ।
ਇੱਥੇ ਸਾਡੇ ਮੁਸਲਮਾਨ ਭਰਾ ਵੀ ਅਰਦਾਸ ਕਰਦੇ ਆ, ਸਾਡੇ ਹਿੰਦੂ ਭਰਾ ਵੀ ਅਰਦਾਸ ਕਰਦੇ ਆ ਤੇ ਸਾਡੇ ਸਿੱਖ ਭਰਾ ਵੀ ਅਰਦਾਸ ਕਰਦੇ ਆ। ਸੋ ਇਹ ਜਿਹੜੇ ਆਪਸੀ ਪਿਆਰ ਤੇ ਸਾਂਝੀਵਾਲਤਾ ਨਾ, ਇਹ ਤੁਹਾਨੂੰ ਇੱਥੇ ਮੋਰਚੇ 'ਚ ਦਿਖੂਗਾ। ਕੱਲ ਮੈਂ ਇੱਕ ਲਾਈਵ ਸੈਸ਼ਨ ਕੀਤਾ ਸੀ, ਸਾਡੇ ਮੁਸਲਮਾਨ ਭਰਾ ਜਿਹੜੇ ਉਹ ਨਮਾਜ਼ ਅਦਾ ਕਰ ਰਹੇ ਸੀ ਤੇ ਮੈਂ ਉਹ ਕਵਰ ਵੀ ਕੀਤੀ ਸੀ ਗੱਲ, ਤੇ ਉਸ ਅਰਦਾਸ 'ਚ ਹਰ ਵਰਗ ਦਾ ਬੰਦਾ ਸ਼ਾਮਲ ਹੋਇਆ। ਅਗਲੀ ਗੱਲ, ਜਦੋਂ ਅਸੀਂ ਇੱਥੇ ਫਿਰ ਰਹੇ ਸੀ ਤਾਂ ਕੁਝ ਹਿੰਦੂ ਭਰਾਵਾਂ ਨੇ ਰੋਕ ਕੇ ਇਹ ਗੱਲ ਮੈਨੂੰ ਕਹੀ ਵੀ ਬਜਰੰਗ ਬਲੀ ਦਾ ਆਸ਼ੀਰਵਾਦ ਆ, ਅਸੀਂ ਜਿੱਤ ਕੇ ਜਾਵਾਂਗੇ। ਸੋ ਬਾਕਮਾਲ ਗੱਲਾਂ ਜਿਹੜੇ ਵਖਰੇਵੇਂ ਸਰਕਾਰਾਂ ਨੇ ਜਾਂ ਬਹੁਤ ਹੋਰ ਲੀਡਰਾਂ ਨੇ ਪੈਦਾ ਕੀਤੇ ਸੀ ਨਾ, ਉਹ ਵਖਰੇਵੇਂ ਮੈਲਟ ਹੋ ਚੁੱਕੇ ਆ। ਸੋ ਧਰਮ ਨੂੰ ਕਿਸੇ ਬੈਡ ਲਾਈਟ 'ਚ ਪੇਸ਼ ਨਾ ਕੀਤਾ ਜਾਵੇ। ਧਰਮ ਸਾਡਾ ਵੇ ਆਫ ਲਾਈਫ ਆ। ਇਨਫੈਕਟ ਜੇ ਐਜੀਟੇਸ਼ਨ ਜਾਂ ਅੰਦੋਲਨ ਜਾਂ ਇੱਕ ਰੈਵੋਲੂਸ਼ਨ ਇਸ ਖਿੱਤੇ 'ਚੋਂ ਉੱਠਣਾ ਤਾਂ ਧਰਮ ਉਹਦੇ 'ਚ ਸੁਭਾਵਿਕ ਤੌਰ ਤੇ ਬਹੁਤ ਵੱਡੀ ਇੱਕ ਸਪੇਸ ਲਊਗਾ, ਕਿਉਂਕਿ ਸਾਡਾ ਇਤਿਹਾਸ ਆ, ਸਾਡੇ ਕੋਲੇ ਉਹ ਇਤਿਹਾਸ ਵੀ ਸਾਨੂੰ ਜਜ਼ਬਾ ਦਿੰਦਾ, ਸਾਨੂੰ ਸੇਧ ਦਿੰਦਾ, ਸਾਨੂੰ ਪ੍ਰੇਰਿਤ ਕਰਦਾ ਤੇ ਧਰਮ ਸਾਨੂੰ ਤਾਕਤ ਦਿੰਦਾ ਜ਼ਬਰ ਤੇ ਜ਼ੁਲਮ ਨਾਲ ਲੜਨ ਦੀ। ਸੋ ਇਸੇ ਕਰਕੇ ਜੇ ਅਸੀਂ ਦਿੱਲੀ ਇੱਥੇ ਆ ਕੇ ਘੇਰੀ ਬੈਠੇ ਆ ਨਾ, ਪੰਜਾਬ ਤੋਂ ਆ ਗਏ ਤੇ ਆਹ ਬੈਰੀਕੇਟਿੰਗ ਟੱਪ ਕੇ ਜਿਹੜੇ ਅਥਰੂ ਗੈਸ ਦੇ ਗੋਲੇ ਵੀ ਚਲਾਏ, ਡਾਂਗਾਂ ਵੀ ਵਰ੍ਹਾਈਆਂ, ਸਾਡੇ ਤੇ ਇਹਨਾਂ ਨੇ ਪਾਣੀ ਵੀ ਛਿੜਕਿਆ, ਗੰਦਾ ਪਾਣੀ ਛਿੜਕਿਆ, ਫਿਰ ਵੀ ਅਸੀਂ ਦਿੱਲੀ ਘੇਰੀ ਬੈਠੇ ਆ ਨਾ। ਇਹ ਕਿਸੇ ਕਾਰਲ ਮਾਰਕਸ ਜਾਂ ਲੈਨਨ ਦੀ ਵਜ੍ਹਾ ਕਰਕੇ ਨਹੀਂ ਘੇਰੀ ਬੈਠੇ, ਇਹ ਗੁਰੂ ਨਾਨਕ ਸਾਹਿਬ ਕਰਕੇ ਘੇਰੀ ਬੈਠੇ ਆ। ਇਹ ਜਜ਼ਬਾ ਉਹਨਾਂ ਨੇ ਭਰਿਆ। ਸੋ ਇਸ ਕਰਕੇ ਕਾਮਰੇਡਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਇੱਕ ਗੱਲ ਕਹਿਣੀ ਚਾਹੂੰਗਾ ਵੀ ਤੁਸੀਂ ਵਾਰ-ਵਾਰ ਆ ਕੇ ਸਟੇਜਾਂ ਤੋਂ ਜੋ ਗੱਲ ਤੁਹਾਨੂੰ ਸਾਡੇ ਧਰਮਾਂ ਤੋਂ ਪ੍ਰੋਬਲਮ ਆ ਨਾ, ਇਹ ਗੱਲ ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਨੇ ਤੁਹਾਡਾ ਤੇ ਹਰਿਆਣੇ ਨੇ ਵੀ ਹੁਣ ਤੁਹਾਡਾ ਕਾਰਲ ਮਾਰਕਸ ਤੇ ਲੈਨਨ ਨਹੀਂ ਚੱਲਣ ਦੇਣਾ। ਇਹ ਗੱਲ ਸਮਝ ਲਓ। ਸਾਡੇ ਜਿਹੜੇ ਵੇ ਆਫ ਲਾਈਫ ਨੂੰ ਤੁਸੀਂ ਕਿਵੇਂ ਚੇਂਜ ਕਰ ਦੋਗੇ? ਲੋ ਮੇਰੇ ਤੇ 10 ਮਤੇ ਹੋਰ ਪਾ ਦਿਓ। ਤੁਸੀਂ ਪਹਿਲਾਂ ਤਾਂ ਮਤੇ ਵਾਰ-ਵਾਰ ਪਾਈ ਬੈਠੇ ਹੋ ਨਾ, ਇੱਕ ਵਾਰੀ ਕਹਿ ਕੇ ਨਹੀਂ ਸਰਦਾ ਸੀ, ਵਾਰ-ਵਾਰ ਇਹੀ ਗੱਲ ਕਹੀ ਗਈ ਔਰ ਮੈਂ ਕਿਹਾ ਸਿਰ ਮੱਥੇ, 10 ਮਤੇ ਹੋਰ ਪਾ ਦਿਓ, ਉਹ ਵੀ ਸਿਰ ਮੱਥੇ ਜਿਵੇਂ ਤੁਸੀਂ ਕਹੋਗੇ, ਪਰ ਉਦੋਂ ਤੱਕ ਹੀ ਜਦੋਂ ਤੱਕ ਤੁਸੀਂ ਹੱਕ ਤੇ ਸੱਚ ਤੇ ਪਹਿਰਾ ਦਿਓਗੇ, ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰੋਗੇ, ਸਾਡੇ ਹੱਕਾਂ ਖਾਤਰ ਲੜੋਗੇ। ਤੁਹਾਨੂੰ ਲੱਗਦਾ ਅਗਵਾਈ ਤੁਸੀਂ ਕਰ ਰਹੇ ਹੋ ਇਸ ਅੰਦੋਲਨ ਦੀ? ਨਹੀਂ, ਇਸ ਅੰਦੋਲਨ ਦੀ ਅਗਵਾਈ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ।
ਸੋ ਅੱਜ ਜੇ ਲੋਕਾਂ ਨੇ ਤੁਹਾਨੂੰ ਮੂਹਰੇ ਲਾਇਆ ਨਾ, ਇੱਜ਼ਤ ਬਖਸ਼ੀ ਆ, ਤਾਂ ਉਸ ਇੱਜ਼ਤ ਨੂੰ ਮੇਰੇ ਖਿਆਲ 'ਚ ਸਿਜਦਾ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ। ਤੁਸੀਂ ਲੋਕਾਂ ਨੂੰ ਉਹਨਾਂ ਦੀ ਡਿਸਪਲਿਨ ਦਾ, ਜਿਵੇਂ ਪੀਸਫੁਲੀ ਇਹ ਸਾਰੀ ਐਜੀਟੇਸ਼ਨ ਨੂੰ ਲੋਕਾਂ ਨੇ ਰੱਖਿਆ, ਇੰਨਾ ਵੱਡਾ ਕਰਾਊਡ, ਇੰਨੀ ਵੱਡੀ ਮੋਬਿਲਾਈਜੇਸ਼ਨ, ਅਨਆਰਗੇਨਾਈਜ਼ਡ, ਕੋਈ ਇੱਥੇ ਤੁਹਾਨੂੰ ਲੱਗਦਾ ਲੀਡਰਸ਼ਿਪ ਦੀ ਵਜ੍ਹਾ ਨਾਲ ਬੈਠੇ ਆ ਇੱਥੇ? ਨਹੀਂ, ਲੋਕਾਂ ਦੀ ਆਪਦੀ ਜ਼ਿੰਮੇਵਾਰੀ ਆ, ਆਪਦੀ ਜ਼ਿੰਮੇਵਾਰੀ ਉਹ ਸਮਝ ਕੇ ਬੈਠੇ ਆ। ਜਿਵੇਂ ਪਹਿਰੇ ਲੱਗਦੇ ਆ, ਜਿਵੇਂ ਜਿੰਨੇ ਸਤਰਕ ਅਸੀਂ ਹੈਗੇ ਆ, ਜਿੰਨਾ ਇੱਕ ਦੂਜੇ ਨਾਲ ਪਿਆਰ ਦਿਖਾ ਰਹੇ ਆ, ਇਹ ਅਕਾਲ ਪੁਰਖ ਵਾਹਿਗੁਰੂ ਦੀ ਅਗਵਾਈ 'ਚ ਆ ਤੇ ਲੋਕਾਂ ਦੀ ਆਪਦੀ ਸਮਝਦਾਰੀ ਤੇ ਜ਼ਿੰਮੇਵਾਰੀ ਆ। ਸੋ ਲੋਕਾਂ ਨੂੰ ਸਿਜਦਾ ਕਰਨਾ ਬਣਦਾ, ਲੋਕਾਂ ਨੂੰ ਨਿੰਦੀਏ ਨਾ। ਇਹ ਲੋਕ ਹੀ ਤੁਹਾਡੀ ਤਾਕਤ ਆ, ਇਸ ਤਾਕਤ ਨੂੰ ਤੁਸੀਂ ਪਛਾਣੋ ਤੇ ਇਸ ਖਿੱਤੇ ਦੇ ਲੋਕਾਂ ਦਾ ਜਿਹੜਾ ਵੇ ਆਫ ਲਾਈਫ ਆ, ਉਹਦੇ 'ਚ ਧਰਮ ਬਹੁਤ ਵੱਡੀ ਜਗ੍ਹਾ ਰੱਖਦਾ। ਸੋ ਇਹਨੂੰ ਕਿਸੇ ਗਲਤ ਜਾਂ ਬੈਡ ਲਾਈਟ 'ਚ ਆਪਾਂ ਪੇਸ਼ ਨਾ ਕਰੀਏ। ਜੇ ਇਸੇ ਤਰ੍ਹਾਂ ਧਰਮ ਨੂੰ ਪੇਸ਼ ਕਰਕੇ ਤੁਸੀਂ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਹੋ, ਮੈਂ ਚਾਹੁੰਦਾ ਸੀ ਵੀ ਸਾਡੀ ਕੋਈ ਜਿਹੜੀ ਪੰਥਕ ਸ਼ਖਸੀਅਤ ਆ ਜਾਂ ਕੋਈ ਧਾਰਮਿਕ ਸ਼ਖਸੀਅਤ ਆ, ਜਿਨ੍ਹਾਂ ਨੂੰ ਧਰਮ ਬਾਰੇ ਬਹੁਤ ਗਿਆਨ ਆ, ਉਹਦੇ ਤੇ ਬੋਲਣ। ਮੈਂ ਇੱਕ ਦੋ ਦਿਨ ਵੇਟ ਵੀ ਕੀਤੀ, ਪਰ ਕਿਸੇ ਨੇ ਨਹੀਂ ਇਸ ਬਾਰੇ ਆਵਾਜ਼ ਬੁਲੰਦ ਕੀਤੀ, ਤਾਂ ਮੈਨੂੰ ਲੱਗਿਆ ਵੀ ਆਪਾਂ ਨੂੰ ਇਹ ਗੱਲ ਬੜੀ ਸੁਹਿਰਦਤਾ ਨਾਲ ਵਿਚਾਰਨੀ ਚਾਹੀਦੀ ਹੈ ਤੇ ਪੇਸ਼ ਕੀਤੀ ਜਾਣੀ ਚਾਹੀਦੀ ਹੈ। ਐਨੀਵੇਜ਼, ਆਪਾਂ ਅੱਜ ਇਕੱਠੇ ਆ ਤੇ ਇਕੱਠੇ ਆ ਤੇ ਉਹ ਇਕੱਠ 'ਚ ਜਿਹੜੇ ਕੁਝ ਵਖਰੇਵੇਂ ਸੀ, ਜਿਹੜੇ ਕਨਫਲਿਕਟ ਸੀ, ਜਿਹੜੇ ਆਪਸ 'ਚ ਮਨ ਮੁਟਾਵ ਸੀ, ਉਹ ਮੈਲਟ ਹੋ ਚੁੱਕੇ ਆ। ਤੁਸੀਂ ਇੱਥੇ ਸਟੇਜਾਂ ਤੋਂ ਜਾਂ ਉੱਥੋਂ ਖੜ ਕੇ ਮੁੜ ਜਾਂਦੇ ਹੋ, ਤੁਸੀਂ ਆ ਕੇ ਲੋਕਾਂ 'ਚ ਪਿਆਰ ਤਾਂ ਦੇਖੋ, ਲੋਕਾਂ 'ਚ ਜਜ਼ਬਾ ਤਾਂ ਦੇਖੋ, ਬਾਕਮਾਲ ਆ, ਕਿਸੇ ਕਿਸੇ ਵੱਖਰੇ ਲੈਵਲ ਤੇ ਗੱਲ ਚਲੀ ਗਈ ਆ ਜਿਹਨੂੰ ਕਲਪਿਆ ਨਹੀਂ ਜਾ ਸਕਦਾ ਸੀ। ਸੋ ਪਹਿਲਾਂ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਸੀ ਤਾਂ ਪੰਜਾਬ ਨੂੰ ਬਿਨਾਂ ਖੇਤੀ ਤੋਂ ਤੇ ਸਿੱਖੀ ਤੋਂ ਨਹੀਂ ਕਲਪਿਆ ਜਾ ਸਕਦਾ। ਹੁਣ ਇਸ ਐਜੀਟੇਸ਼ਨ ਨੂੰ ਬਿਨਾਂ ਕਿਸਾਨੀ ਤੋਂ ਤੇ ਧਰਮ ਦੇ ਜਜ਼ਬੇ ਤੋਂ ਨਹੀਂ ਕਲਪਿਆ ਜਾ ਸਕਦਾ। ਔਰ ਜਿਵੇਂ ਮੈਂ ਕਿਹਾ, ਧਰਮ ਤਾਂ ਸਾਨੂੰ ਜੋੜਦਾ, ਧਰਮ ਸਾਨੂੰ ਆਪਸੀ ਪਿਆਰ ਵਧਾਉਂਦਾ, ਧਰਮ ਤਾਂ ਸਾਨੂੰ ਤਾਕਤ ਦਿੰਦਾ ਜ਼ੁਲਮ ਦੇ ਖਿਲਾਫ ਲੜਨ ਦੀ। ਸੋ ਇਹਨੂੰ ਕਿਸੇ ਗਲਤ ਢੰਗ ਨਾਲ ਜਾਂ ਇੱਕ ਬੈਡ ਲਾਈਟ 'ਚ ਪੇਸ਼ ਨਾ ਕੀਤਾ ਜਾਵੇ। ਇੰਨੀਆਂ ਕੁ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀ। ਬਾਕੀ ਜਿਉਂਦੇ ਵਸਦੇ ਰਹੋ ਤੁਸੀਂ, ਟਾਈਮ ਟੂ ਟਾਈਮ ਆਪਾਂ ਗੱਲਾਂ ਕਰਦੇ ਰਹਾਂਗੇ। ਇੱਕ ਗੱਲ ਜਿਹੜੀ ਬਹੁਤ ਜ਼ਰੂਰੀ ਆ ਵੀ ਜਿਹੜੇ ਥਾਂ ਤੇ ਅਸੀਂ ਖੜੇ ਆ, ਉਹ ਸਾਡੇ ਲਈ ਬੜੀ ਜ਼ਿੰਮੇਵਾਰੀ ਸਾਡੇ ਹੋਰ ਵੱਧ ਗਈ ਆ। ਅਸੀਂ ਸਹਿਜ ਵੀ ਬਣਾਏ ਰੱਖਣਾ ਆਪਦੇ ਅੰਦਰ, ਠਰਮਾ ਵੀ ਰੱਖਣਾ, ਤੇ ਇਹ ਨਾ ਹੋਵੇ ਵੀ ਅਸੀਂ ਸਰਕਾਰ ਨੂੰ ਕੋਈ ਉਹ ਤਾਂ ਚਾਹੁੰਦੇ ਆ ਵੀ ਆਪਾਂ ਕੋਈ ਨਾ ਕੋਈ ਗਲਤੀ ਕਰੀਏ ਤੇ ਉਹਨਾਂ ਨੂੰ ਕੋਈ ਨਾ ਕੋਈ ਆਪਾਂ ਬਹਾਨਾ ਉਹਨਾਂ ਨੂੰ ਮਿਲ ਜੇ ਤਾਂ ਕਿ ਉਸ ਗਲਤੀ ਨੂੰ ਉਹ ਆਊਟ ਆਫ ਪ੍ਰਪੋਰਸ਼ਨ ਜਾਂ ਇੱਕ ਆਪਦੇ ਏਜੰਡੇ ਅਧੀਨ ਕਿਸੇ ਹੋਰ ਢੰਗ ਨਾਲ ਪੇਸ਼ ਕਰਨ ਤੇ ਸਾਡੇ ਤੇ ਕੋਈ ਐਕਸ਼ਨ ਕਰਨ। ਸੋ ਇਸ ਗੱਲ ਦਾ ਖਿਆਲ ਖਾਸ ਤੌਰ ਤੇ ਰੱਖਿਆ ਜਾਊਗਾ ਤੇ ਜਿਹੜੀ ਲੀਡਰਸ਼ਿਪ ਆ ਉਹਨਾਂ ਨੂੰ ਮੈਂ ਬੇਨਤੀ ਤੇ ਅਰਜ਼ ਕਰਦਾ, ਇਸ ਗੱਲ ਦਾ ਖਿਆਲ ਰੱਖਿਆ ਜਾਵੇ, ਅਸੀਂ ਆਪਦੇ ਲੋਕਾਂ ਦਾ ਨੁਕਸਾਨ ਨਹੀਂ ਕਰਾਉਣਾ, ਅਸੀਂ ਜਿੱਤ ਕੇ ਵੀ ਜਾਣਾ। ਸੋ ਬੜੀ ਜ਼ਿੰਮੇਵਾਰੀ ਆ ਤੁਹਾਡੇ ਮੋਢਿਆਂ ਤੇ। ਤੁਸੀਂ ਸਾਡੇ ਲੋਕਾਂ ਨੂੰ ਸਰਾਹੋ, ਉਹਨਾਂ ਦੀ ਜਿਹੜਾ ਸੈਂਸ ਆਫ ਰਿਸਪੌਂਸਿਬਿਲਿਟੀ ਆ, ਜ਼ਿੰਮੇਵਾਰੀ ਦਾ ਅਹਿਸਾਸ ਆ ਜਿਹੜਾ ਉਹਨਾਂ 'ਚ, ਉਹਨੂੰ ਸਰਾਹੋ। ਤੇ ਬਾਕਮਾਲ ਲੋਕਾਂ ਦਾ ਬਿਹੇਵੀਅਰ ਆ, ਲੋਕਾਂ ਨੇ ਜੋ ਇੱਥੇ ਆ ਕੇ ਮਾਹੌਲ ਸਿਰਜਿਆ, ਤੁਸੀਂ ਦੇਖੋ ਇਨਹਿਊਮਨ ਕੰਡੀਸ਼ਨਸ 'ਚ ਰਹਿਣਾ, ਹਿਊਮਨ ਰਾਈਟਸ ਦੀ ਵਾਇਲੇਸ਼ਨ ਕਰ ਰਹੇ ਆ, ਪਰ ਸਾਡੇ ਲੋਕ ਕਿੰਨੇ ਸਤਰਕ ਆ, ਕਿੰਨੇ ਜ਼ਿੰਮੇਵਾਰ ਆ ਤੇ ਸਿਜਦਾ ਕਰਦੇ ਆ ਉਹਨਾਂ ਦੇ ਇਸ ਜਜ਼ਬੇ ਨੂੰ। ਜਿਵੇਂ ਮੈਂ ਕਿਹਾ, ਇਹ ਜਜ਼ਬਾ ਸਾਨੂੰ ਗੁਰੂ ਨਾਨਕ ਸਾਹਿਬ ਤੋਂ ਹੀ ਮਿਲਦਾ।